ਇਤੋਂ ਦੇਖ ਕੇ ਇਧਰੋਂ ਹਣ ਟੱਪਿਆ ਟੱਪ ਦੇ ਅੰਦਰ ਗਿਆ ਵਾ ਟੱਪਨ ਤੋਂ ਬਾਅਦ ਇੱਥੇ ਆ ਗਏ ਨੇ ਉਧਰਲੀ ਰੋਡ ਸਿੱਧੀ ਰੋਡ ਤੋਂ ਆਹੀ ਅੰਦਰ ਨੇ ਕੱਪ ਕੇ ਨੇ ਆ ਇੱਟ ਫੜੀ ਪਈ ਇੱਟ ਨਾਲ ਨੇ ਪਹਿਲੇ ਤਾਂ ਪੇਚ ਕੱਸਨਾ ਪੋਇ ਇਤੋਂ ਖੋਲੇ ਨੇ ਮੁੜ ਕੇ ਇਹਦੇ ਪੇਚ ਖੋਲੇ ਉਹਨੇ ਬਾਰੀ ਦੇ ਮੁੜ ਕੇ ਗਮਲਾ ਇਧਰ ਕਰਕੇ ਟੱਪ ਦੇ ਅੰਦਰ ਗਿਆ ਦੇ ਬਾਅਦ ਉਹਨੇ ਫਾ ਅੰਦਰ ਲਮਾਰੀਆਂ ਉਧਰ ਗਿਆ ਸਾਰੇ ਦਰਾਜ ਦੂਰੀ ਖੁੱਲੇ ਪਈ ਹੁੰਦੇ ਇੱਥੇ ਸਾਰੇ ਦਰਾਜ ਦੂਰੀ ਖੁੱਲੇ ਪਈ ਹ ਲਮਾਰੀਆਂ ਵਗੈਰਾ ਸਭ ਓਪਨ ਹੁੰਦੇ ਦੂਜੇ ਕਮਰੇ ਚ ਵੀ ਇਹ ਹਾਲ ਹੀ ਖਲਾਰਾ ਪਿਆ ਹੀ ਇਹ ਇਧਰ ਵੀ ਇਧਰ ਵੀ ਵਾਰੀਆਂ ਪਿੱਛੇ ਤੱਕ ਉਹਨੇ ਸਾਰਾ ਸਰਚ ਕਰਕੇ ਖਲੇ ਦੇਖ ਲੈ ਪਏ ਮੁੜ ਕੇ ਉੱਪਰ ਫਿਰ ਚੱਲ ਗਿਆ ਉਸ ਤੋਂ ਬਾਅਦ ਦੇਖੋ ਉੱਪਰ ਅੱਗੇ ਸਾਰਾ ਦਰਾਜ ਦੂਰੀ ਖੁੱਲੇ ਉਸ ਤੋਂ ਬਾਅਦ ਇਹ ਲੋਕ ਲੱਗਾ ਹੀ ਇਹ ਲੋਕ ਉਹਨੇ ਤੋੜਿਆ ਦਰਵਾਜ਼ੇ ਨਿਰਵੱਝੇ ਲੋਕ ਤੋੜਿਆ ਦੇਖੋ ਤੋੜ ਕੇ ਉਹਨੇ ਲਿਮਾਰੀ ਦਾ ਮੁਰਕੇ ਇੱਥੋਂ ਇਹ ਵੀ ਖੁੱਲੀ ਫੋਲੀ ਤੇ ਇਹ ਵਾਲੀ ਲੋਕ ਤੋੜ ਕੇ ਅੰਦਰੋਂ ਲੋਕਰ ਵੀ ਤੋੜ ਕੇ ਸਾਰਾ ਸਮਾਨ ਕੱਢ ਕੇ ਉਹ ਲੈ ਕੇ ਪਰਸਪੁੱਥਲੇ ਸੁੱਟ ਗਿਆ ਗੋਲੀਆਂ ਚੀਜ਼ਾਂ ਰਾਤ ਤਸਲੀ ਨੇ ਉਹ ਲੋਕਰ ਵੀ ਅੰਦਰਲੇ ਵੀ ਤੋੜਿਆ ਇੱਧਰ ਕੋਈ ਨਾ ਨੁਕਸਾਨ ਕਰ ਗਿਆ ਇਹ ਜੀਸੋ ਸਰ ਜਿਹੜੀ ਕਿ ਤੁਹਾਨੂੰ ਕੰਪਲੇਟ ਆਈ ਚੋਰੀ ਹੋਈ ਹੈ ਹਾਂਜੀ ਇਹ ਜੀ ਬਾਹਰ ਗਏ ਸੀ ਇਹ ਪਟਿਆਲੇ ਗਏ ਸੀ ਤੇ ਮਗਰੋਂ ਜਦੋਂ ਆ ਕੇ ਇਹਨਾਂ ਨੇ ਵੇਖਿਆ ਤੇ ਆ ਕੇ ਇਹਨਾਂ ਨੇ ਵੇਖਿਆ ਤੇ ਇਹਨਾਂ ਦੇ ਕੁੰਡੇ ਟੁੱਟੇ ਹੋਏ ਸੀ ਦਰਵਾਜ਼ੇ ਦੇ ਵੀ ਟੁੱਟੇ ਸੀ ਤੇ ਜੋ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਜਲਦੋਂ ਜਲਦ ਆਪਾਂ ਇਹ ਦੋਸ਼ੀ ਨੂੰ ਇਹ ਫੜ ਕੇ ਤੇ ਗ੍ਰਿਫਰ ਕਰਨਗੇ ਸਰ ਚੋਰੀ ਚ ਉਹਨਾਂ ਨੇ ਕਿਹਾ ਕਿ ਇੱਕ ਵੈਪਨ ਤੇ 골ਡ ਚੋਰੀ ਹੋਇਆ ਹਾਂਜੀ ਤਾਂ ਕਰ ਰਹੇ ਜੀ ਉਹ ਵੈਰੀਫਾਈ ਕਰ ਰਹੇ ਹਾਂ ਤੇ ਕਰਕੇ ਜੋ ਵੀ ਬੰਦੀ ਉਹ ਕਾਰਵਾਈ ਜਿਹੜੀ ਹੋਗੀ